ਝੋਟੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਇੱਥੇ ਰੱਖੋ ਦੋ ਚਾਰ ਮਿੰਟ ਦਾ।
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਭਾਜੀ ਉਹਨਾਂ ਕੋਲ ਆਪਾਂ ਪਹੁੰਚੇ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਵਿਖਾਉਣੇ ਆ। ਇੱਕ ਗਾਂ ਜਿਹੜੀ ਹਲੇ ਆਉਣ ਦੀ ਆ ਤੇ ਦੋ ਝੋਟੀਆਂ ਤੁਸੀਂ ਇੱਥੇ ਸਾਹਮਣੇ ਦੇਖ ਸਕਦੇ ਜੇ। ਕਾਫੀ ਖੂਬਸੂਰਤ ਝੋਟੀਆਂ ਵਾ ਜਿਹੜੀਆਂ ਦੋਵੇਂ ਹੀ। ਗੱਲਬਾਤ ਹੁਣ ਆਪਾਂ ਕਰਦੇ ਵੀਰ ਜੀ ਹੁਣ, ਦੋਵੇਂ ਸੂਈਆਂ ਵਾ, ਬੱਚੇ ਜਿਹੜੇ ਇਹਨਾਂ ਦੇ।
ਆਹ ਝੋਟੀ ਦਾ ਜੀ ਬੱਚਾ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਆਹ ਛਿੱਕੀ ਦਾ ਬੱਚਾ ਝੋਟੀ ਦਾ ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੇ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਸੋਨੂ ਪੀ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
9816965752। ਚਾਰ ਹੀ ਝੋਟੀਆਂ ਆਪਣੇ ਕੋਲ।
ਅੱਛਾ।
ਦੋ ਹੁਣੇ ਗਈਆਂ, ਬੰਦਾ ਲਾਉਣ ਗਿਆ ਜਹਾਂਗੀਰ।
ਅੱਛਾ।
ਚਾਰ ਹੀ, ਦੋ ਜਹਾਂਗੀਰ ਚਲ ਗਈਆਂ ਵਾ।
ਠੀਕ ਹੈ।
ਹਾਂਜੀ, ਤੁਹਾਨੂੰ ਰਾਤੀ ਫੋਨ ਨਹੀਂ ਕੀਤਾ, ਚਾਰ ਆਪਣੇ ਕੋਲ ਸਵੇਰੇ ਵੀ।
ਠੀਕ ਹੈ, ਵਿੱਚ ਦੋ ਦਿਨ ਆਇਆ ਵੀ ਨਹੀਂ ਨਾ ਗਿਆ ਸਾਡੇ ਕੋਲ।
ਹਾਂ ਹਾਂ, ਹਾਂਜੀ ਹਾਂਜੀ।
ਠੀਕ ਹੈ, ਤੇ ਹੁਣ ਗਾਂ ਆਉਣ ਵੀ ਦਈ ਇੱਕ।
ਆਵੇ, ਆ ਗਈ 2 ਮਿੰਟ ਚ।
ਠੀਕ ਹੈ, ਪਹਿਲਾਂ ਕਿਹੜੀ ਝੋਟੀ ਵਿਖਾ ਦਈਏ ਫਿਰ?
ਝੋਟੀ ਉਹ ਕਰਾ ਲਓ।
ਠੀਕ, ਹਾਈਟ ਕੱਦ ਬੜਾ ਉੱਚਾ ਜੇ ਇਹਦਾ।
ਹਾਂਜੀ, ਇਹ ਬੱਚੀ ਆ।
ਅੱਛਾ, ਇਹ ਕਿੱਥੋਂ ਬੱਚੀ ਹੋਣੀ ਹੈ?
ਹਾਂਜੀ,
ਘੋੜੀ ਜਿੱਡੀ ਤੇ ਇਹਦੀ ਹਾਈਟ ਆ ਤੇ।
ਮੈਂ ਨਾ ਛੋਟੀ ਬੱਚੇ ਦੰਦਾ ਜੇ।
ਅੱਛਾ, ਕਿੰਨੇ ਦੰਦ ਆ?
ਹਾਂਜੀ, ਦੋ ਦੰਦ।
ਝੂਠ ਹੀ ਮਾਰੀ ਜਾਂਦੇ, ਦੋ ਦੰਦ ਕਿੱਥੋਂ ਹੋਣੀ ਆ?
ਚਲੋ ਅਸੀਂ ਚੈੱਕ ਕਰ ਲੈਣੇ, ਮੈਂ ਵੇਖੇ ਨਹੀਂ ਆ, ਪਰ ਵੀਰਾਂ ਦੇ ਘਰ ਵਾਲੇ ਦੋ ਦੰਦ ਭਾਈ।
ਅੱਛਾ, ਤੇ ਜੇ ਦੋ ਦੰਦ ਨਾ ਹੋਈ ਤੇ?
ਫਿਰ ਆਪਾਂ ਦੇ ਦਾਂਗੇ 50,000 ਦੀ।
ਤੇ ਜੇ ਦੋ ਦੰਦ ਹੋਈ ਤੇ?
ਫਿਰ ਤੇ 65 ਤੋਂ ਬਾਹਰ ਹੀ ਹੋਣੀ ਆ।
ਚਲੋ ਦੰਦ ਹੀ ਪਹਿਲਾਂ ਵਿਖਾ ਦਈਏ ਤੇ ਆਪਾਂ। ਬਾਕੀ ਹਾਈਟ ਜਿਹੜੀ ਇਹਦੀ ਪੂਰੀ ਉੱਚੀ ਆ, ਚੰਗੇ ਕੱਦ ਕਾਠ ਵਾਲੀ ਝੋਟੀ ਆ ਜਿਹੜੀ।
ਚਲੋ ਆ ਜਾਓ ਬਾਹਰ। ਕੱਦ ਵੇਖ ਲਓ, ਦੋਂਦੀ ਨੇ ਕਿੱਡਾ ਕੀਤਾ ਜੀ। ਤੁਸੀਂ ਵੀ ਦੋਂਦੀ ਹੈਗੀ ਨਹੀਂ ਆ।
ਪੂਰੀ ਵੱਡੀ, ਪੂਰੀ ਵੱਡੀ ਹਾਈਟ ਦੀ ਆ, ਦੋਂਦੀ ਕਿੱਥੋਂ ਹੋਣੀ ਜੇ ਆ ਵਾਲੀ? ਆਹ ਦੇਖ ਸਕਦੇ ਜੀ, ਪਿਓਰ ਦੋ ਦੰਦ ਆ ਜਿਹੜੀ। ਇਹ ਕਿੱਥੋਂ ਲੱਭ ਲਿਆਂਦੀ ਜੇ ਵੀਰ ਜੀ?
ਵੇਖੋ, ਜੱਜ ਨੇ ਚੈੱਕ ਕਰੋ ਨਾ ਹੁਣ।
ਆਹ ਦੇਖ ਸਕਦੇ ਜੇ, ਜਿਹੜੇ ਦੂਸਰੇ ਨੇ ਪੁੱਟੇ ਹੀ ਆ ਜੇ, ਦੋ ਦੰਦ ਆ ਜਿਹੜੀ। ਠੀਕ ਹੈ ਜੀ, ਠੀਕ ਹੈ ਜੀ।
ਹੁਣ ਹੋ ਗਈ ਜੇ।
ਚਲੋ ਨਹੀਂ ਠੀਕ ਹੈ, ਲੈ ਜਾ ਬੰਦ ਇਹਨੂੰ ਹੁਣ।
ਦੱਸ ਦੋ ਇਹ ਕਸਰ ਹੈਗੀ ਕੋਈ ਦੇ।
ਬਾਕੀ ਪੂਰੇ ਚੰਗੇ ਕੱਦ ਕਾਠ ਵਾਲੀ ਝੋਟੀ ਆ ਤੇ ਥੱਲੇ ਵੀ ਦੇਖ ਸਕਦੇ ਜੀ,
ਆਜ ਬੱਚਾ ਇਹਦਾ ਤਾਜ਼ਾ, ਬੱਚਾ ਤਾਜ਼ਾ ਇਹਦਾ।
ਤੇ ਆ ਥਣ ਵੀ ਦੇਖ ਸਕਦੇ ਲਾਗੇ ਤਾਂ।
ਸੀਲ ਭਾਜੀ ਕਿਤੇ ਚਵਾਈ ਲੱਗੀ ਕਿਤੇ ਕਾਹਨੂੰ ਗੱਲਾਂ ਕਰਦੇ ਭਰਾ। ਪਿੱਛੇ।
ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ। ਤੇ ਆਹ ਬੱਚਾ ਜੀ ਵੀਰ ਜੀ ਇਹਦਾ।
ਹਾਂਜੀ, ਉਹ ਗਾਈ ਦੀ ਮੜੀ ਮਾਰਿਓ।
ਤੇ ਕਿੰਨਾ ਚਿਰ ਹੋਇਆ ਵੀਰ ਜੀ ਨੂੰ ਸੂਈ ਨੂੰ ਫਿਰ?
ਸੂਈ ਨੂੰ ਭਾਜੀ ਅੱਜ 12 13 8 10 ਦਿਨ ਹੋ ਗਏ ਹੋਣਗੇ, 12 ਦਿਨ ਲਾ ਲਓ ਤੁਸੀਂ।
ਅੱਛਾ, ਠੀਕ ਆ।
ਇਹ ਝੋਟੀ ਮੈਲੇ ਮੂਲੇ ਤੇ ਹੋਣੀ ਆ। ਝੋਟੀ ਕੱਦ ਵੇਖੋ ਝੋਟੀ ਦਾ ਕਿੱਡਾ ਏ।
ਕੱਦ ਕਾਠ ਤੇ ਜਿਹੜਾ ਪੂਰਾ ਚੰਗਾ ਵਾ।
ਵੇਖੋ,
ਠੀਕ ਆ, ਤੇ ਦੁੱਧ ਕਿੰਨਾ ਜੀ ਇਹਦੇ ਕੋਲ ਹੈਗਾ?
ਐ ਖੁੱਲਾ ਖੁੱਲਾ ਝੋਟੀ ਵੇਖੋ। ਦੁੱਧ ਵਿੱਚ 7 ਕਿਲੋ ਲੀਟਰ ਵਾਲਾ ਹੋਊਗਾ ਜੀ, ਲੀਟਰ ਵਾਲਾ 7 ਕਿਲੋ।
ਪੱਕਾ ਦੁੱਧ 7 ਲੀਟਰ। ਅੱਛਾ, ਕਿੰਨਾ ਕੁ ਚਵਾਈ ਜਾਊਗੀ?
ਕੱਦ ਵੇਖੋ ਕਿੱਡਾ ਝੋਟੀ ਦਾ। 10 ਕਿਲੋ ਭਾਈ ਮੈਲੇ ਮੂਲੇ ਦਾ 10 ਕਿਲੋ ਆਰਾਮ ਨਾਲ ਭਰੀ ਜੂ, ਵੱਧ 10 ਕਿਲੋ ਦੇਈ ਜਾਊਗੀ।
ਅੱਛਾ, ਬਾਕੀ ਇਹ ਕਿ ਚਲੋ ਦੋਂਦੀ ਹੀ ਅਜੇ। ਤੇ ਕਿੰਨਾ ਮੁੱਲ ਰੱਖਣਾ ਇਹਦਾ ਫਿਰ?
ਦੋਂਦੀ ਆ। ਮੁੱਲ ਤੇ ਭਾਈ ਮੈਂ 70 ਕਰੀਏ, ਪੰਜ ਜਿੰਨਾ ਮਰਜ਼ੀ ਕਰੀਏ, 66,000 ਝੋਟੀ ਦੇ ਦਾਂਗੇ।
ਅੱਛਾ, 66,000 ਦੀ।
ਹਾਂਜੀ,
ਚਲੋ ਮੌਕੇ ਤੇ ਕਰਦੀ ਕੁਛ ਮਾਨਤਾਨ ਹੋਰ।
65 ਦੀ ਭਾਈ ਦੇ ਦਾਂਗੇ।
ਹੈਗੀ ਕੋਈ ਕਸਰ ਹੋਰ?
ਕਸਰ ਤੁਸੀਂ ਵੇਖ ਲਓ ਜੇ ਹੈਗੀ, ਬਸ ਝੋਟੀ ਵਾਲੇ ਵੇਖ ਲਓ ਨਾ, ਕਸਰ ਕੋਈ ਹੈਗੀ ਦੱਸ ਦਿਓ।
ਕਿੰਨੇ ਦੀ? ਬਿਲਕੁਲ ਜੈਸ ਨੋ ਹੀ, ਜੈਸ ਨੋ ਹੀ ਕਰ ਦੋ ਬਿਲਕੁਲ ਹੀ।
ਸੋਹਣੀ ਵੇਖੋ ਕਿੱਡੀ ਆ। ਤੁਸੀਂ ਕਰ ਦਿਓ ਹੁਣ, ਤੁਸੀਂ ਕਰ ਦਿਓ।
ਕਿੰਨੇ ਦੀ?
2000 ਛੱਡ ਦਈਏ ਵਿੱਚ?
ਨਹੀਂ, ਦੋ ਨਾ ਧੱਕਾ ਲੈ ਯਾਰ, ਹਜ਼ਾਰ ਛੱਡ ਦਿੰਦੇ ਆ।
1000 ਛੱਡ ਦਈਏ। ਅੱਛਾ, ਇਹ ਦੇ ਇਹ ਹੈਗੀ 64 ਦੀ ਹੋ ਗਈ।
65,000 ਦੀ ਹੋ ਗਈ, 64 ਦੀ ਹੋ ਗਈ। ਚਲ 64,000 ਚ ਭਾਈ ਛੋੜ ਹੀ ਹੋਣੀ 100 ਹੋਣੀ ਆ। ਜੇ ਕੋਈ ਮੇਰਾ ਵੀਰ ਹੁਣ ਆਖੇ ਬਾਹਰ 63 ਵਾਲਾ, ਉਹ ਤਾਂ ਭਾਵੇਂ ਫੋਨ ਮੇਰਾ ਵੀਰ ਤੇ ਕੱਦ ਬੜਾ, ਅਗਲੇ ਸੂਏ ਝੋਟੀ ਚੰਗੀ ਬਾਜੂ ਵੱਡੀ।
ਠੀਕ ਹੈ ਜੀ, ਠੀਕ ਹੈ ਜੀ,
ਪੂਛ ਵੇਖੋ ਇੱਧਰ, ਕਾਲੀ ਪੂਛ ਕੱਟਾ ਮਗਰ ਜਿਆ।
ਠੀਕ ਹੈ। ਤੇ ਉਹ ਗਾਂ ਵੀ ਆ ਗਈ ਆਪਣੀ, ਵਿਖਾ ਦਈਏ ਫਿਰ।
ਗਾਂ ਵੀ ਲਾ ਲਈਏ, ਡਾਲਾ ਖੋਲੋ ਯਾਰ।
ਆਹ ਗਾਂ ਜਿਹੜੀ ਆ ਗਈ ਹੈ,
ਥੋੜੀ ਥੋੜੀ ਬੜੀ ਇੱਕ ਸਾਈਡ
ਇਹ ਬੱਚੇ ਤੋਂ ਬਿਨਾਂ ਹੀ ਜੀ।
ਬੱਚੇ ਤੋਂ ਬਿਨਾਂ ਜੀ।
ਠੀਕ ਹੈ,
ਦੁੱਧ ਤੇਰੇ ਕੋਲ 7 ਕਿਲੋ ਹੋਊਗਾ ਲੀਟਰ ਦਾ, ਪਰ ਆਪਾਂ 6 ਕਿਲੋ ਕਰਕੇ ਦੇਣੀ ਹੈ।
ਠੀਕ ਹੈ ਜੀ।
ਹਾਂ,
ਹਾਂ, ਦੇਖ ਸਕਦੇ ਜੀ।
ਦੋਗਲੀ ਵੇਖ, ਛੋਟੀ ਜਿਹੀ ਬੱਚਾ ਜਿਹਾ ਵਾ, ਕਿਲੋ ਪੱਠੇ ਸਾਰੇ 2-3 ਕਿਲੋ ਪੱਠੇ ਖਾਣੇ ਨੇ।
ਠੀਕ ਹੈ।
ਆ ਗਾੜੀ ਵੇਖੋ, ਕੈਮਰਾ ਕੋਲ ਮਾਰ ਕੇ ਇੱਧਰ ਵੇਖੋ, ਗਾੜੀ ਵੇਖੋ, ਥਾਂ ਤੋਂ
ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ
ਲਾਈ ਆ।
ਕਿੰਨਾ ਇਹਦੇ ਕੋਲ ਪੱਕਾ ਦੁੱਧ?
ਦੇਖੋ ਦੁੱਧ 7 ਕਿਲੋ ਹੋਊਗਾ ਭਾਈ, ਆਪਾਂ 6 ਕਿਲੋ ਗਰੰਟੀ ਦੇਣੇ ਪਰ।
6 ਕਿਲੋ ਦੁੱਧ ਕਹਿੰਦੇ ਕਿ ਪੱਕਾ ਜਿਹੜਾ ਹੈਗਾ।
ਇਹ ਵੇਖੋ ਸਹੀ ਥਾਣਾ, ਗਾੜੀ ਥਾਣੇ ਵੇਖੋ ਕਿੰਨਾ ਕਿੰਨਾ ਮੋਟਾ ਪਿਆ, ਪਸਮ ਵੀ ਹੋਰ ਮੋਟਾ ਬਣਾਉਂਦੀ ਏ।
ਥਣ ਜਿਹੜਾ ਕਾਫੀ। ਠੀਕ ਹੈ ਜੀ।
ਹਾਂਜੀ, ਇਹ ਦੇ ਦਾਂਗੇ ਭਾਈ 14,500 ਦੀ।
ਤੇ ਇਹਦਾ ਕੀ ਮੁੱਲ ਫਿਰ? 14,500 ਦੀ।
ਹਾਂ,
ਕਰ ਦੋਗੇ ਮੌਕੇ ਤੇ ਮਾਣ ਤਾਨ ਹੋਰ?
14 ਦੀ ਦੇ ਦਾਂਗੇ ਪੂਰੇ ਦੀ।
ਅੱਛਾ, 14 ਦੀ ਦੇ ਦੋਗੇ।
ਹਾਂ,
ਠੀਕ ਹੈ ਜੀ। ਚਲੋ ਹੁਣ ਇੱਕ ਝੋਟੀ ਆਪਣੀ ਹੋਰ ਰਹਿ ਗਈ ਆ। ਪਿੱਠ ਪੁੜੇ ਤੋਂ ਇਹ ਵੀ ਜਿਹੜੀ ਠੀਕ ਹੈ। ਇਹਦਾ ਵੀ ਜੀ ਕਿੰਨਵਾਂ ਸੂਆ ਜੇ ਇਹ?
ਇਹ ਦੂਜਾ ਸੂਆ ਸੂਈ ਜੇ ਆ ਕੱਟੀ ਜੇ। ਇਹ ਦੀਵਾਲੀ ਝੋਟੀਆਂ ਆਈ ਉਧਰ ਹੋਏ ਤੇ ਆਪਾਂ ਲੈ ਤਾਂ ਨਹੀਂ ਸ਼ੌਂਕ ਨਾਲ ਉਧਰ ਦੀਆਂ ਝੋਟੀਆਂ ਲੈ ਤਾਂ ਲੈਂਦੇ ਆ, ਆਪਣੇ ਦੇਸੀ ਬੰਦੇ ਲੈ ਲੈਂਦੇ ਆ, ਪਰ ਮੁੜ ਕੇ ਸਾਂਭਦੇ ਨਹੀਂ ਆ।
ਅੱਛਾ ਅੱਛਾ ਅੱਛਾ, ਠੀਕ ਆ।
ਇਹ ਹੁਣ ਖਾਣ ਜੀ ਤੂੜੀ ਵੰਡ ਸੁੱਕਾ ਸੱਕਾ ਛੋਲੇ ਛਾਲੇ ਖਾਣ ਜੀ ਆ।
ਹਾਂਜੀ।
ਤੇ ਮੰਨ ਲਓ ਇਹ ਹੁਣ ਪਾਉਂਦੇ ਨੂੰ ਆਗ ਨਹੀਂ ਖਾਂਦੀ ਏ, ਤੇ ਹੁਣ ਆਂਦੇ ਵੇਚਦੀ ਆਪਾਂ।
ਅੱਛਾ ਅੱਛਾ,
ਆਹ ਕੱਟੀ ਜੇ ਸੂਈ ਤੋਂ ਦੀਵਾਲੀ ਤੋਂ 2-4 ਦਿਨ ਪਹਿਲਾਂ ਸੂਈ ਜੇ।
ਦੀਵਾਲੀ ਤੋਂ ਪਹਿਲਾਂ ਦੀ ਸੂਈ ਆ ਤੇ ਆਹ ਕੱਟੀ ਜੇ ਮਗਰ।
ਹਾਂ, 2-4 ਦਿਨ ਪਹਿਲਾਂ, ਜ਼ਿਆਦਾ ਦਿਨ ਨਹੀਂ, 2-4 ਦਿਨ ਹੀ।
ਕੱਟੀ ਵੀ ਮਗਰ ਸੋਹਣੀ ਕੱਟੀ ਆ ਜਿਹੜੀ ਸਾਂਭੀ ਸੁੰਭੀ ਕੱਟੀ ਨੂੰ।
ਹਜੇ ਇਹਨੂੰ ਮੰਡੀ ਦੇ ਸਾਰੇ ਬੱਧੇ ਨੇ ਹਜੇ ਵੀ
ਦੁੱਧ ਦੁੱਧ ਚੰਗਾ ਪਿਆ ਆ ਕੱਟੀ ਨੂੰ।
ਆਹ ਵੇਖੋ, ਮੰਡੀ ਦੇ ਧਾਗੇ ਧੁੱਗੇ ਉਹਦਾ ਬੰਦੇ ਨੂੰ ਫਲਾ ਫਲੂ ਕਾਲੇ।
ਆਹ ਦੇਖ ਸਕਦੇ ਲਫਾਫੇ ਲਫੂਫੇ ਉਦਾਂ ਹੀ ਬੱਧੇ ਜਿਹੜੇ ਹੱਲੇ।
ਹਾਂ, ਪਤਾ ਨਾ ਕਿਉਂ ਇਹ ਹੈਗੀ ਝੋਟੀਆਂ ਖਾਣ ਵਾਲੀਆਂ ਸੁੱਕੇ ਪੱਠੇ ਪੁੱਠੇ।
ਤੇ ਅੱਛਾ,
ਅਸੀਂ ਹੁਣ ਆਗ ਪਾ ਦਈਏ ਤੇ ਬੁੱਥੇ ਪਾ ਦਈਏ ਤੇ ਉਹ ਕਿੰਨੇ ਖਾਣੇ ਆ।
ਕਿੰਨਾ ਦੁੱਧ ਇਹਦੇ ਕੋਲ ਹੁਣ
ਦੁੱਧ ਭਾਈ ਕੋਲ 12 ਕਿਲੋ ਲੀਟਰ ਵਾਲਾ, ਪਰ 10 ਕਿਲੋ ਭਾਵੇਂ ਕੋਈ ਪਾਣੀ ਕੋ ਮਿਲਦਾ ਰਵੇ ਠੰਡਾ।
ਤਿਆਰ ਬਿਲਕੁਲ? ਅੱਛਾ,
10 ਕਿਲੋ ਠੰਡਾ ਪਾਣੀ ਦਾ ਦੁੱਧ,
ਲਿਆ ਖੋਲੋ ਫਿਰ ਤੋਰ ਦਈਏ। 10 ਕਿਲੋ ਦੁੱਧ ਜਿਹੜਾ ਪੱਕਾ ਕਹਿੰਦੇ ਕਿ।
ਠੰਡਾ ਭਾਈ ਲੀਟਰ ਵਾਲਾ ਕੇ ਕੋਈ ਠੰਡਾ ਲੀਟਰ ਵਾਲਾ 10 ਕਿਲੋ। ਬੂਹਾ ਧੋਦੇ ਬੜਿਆ। ਇਹ ਆਪ ਦੇਸੀ ਮੱਝ ਨਹੀਂ ਹੈਗੀ।
ਇੱਕ ਮਿੰਟ ਰੋਕ ਦਿਓ, ਇੱਥੇ ਚਿਹਰਾ ਦਿਖਾ ਦਈਏ ਇਹਦਾ।
ਹਟ
ਆਹ ਦੇਖ ਸਕਦੇ ਇਹਦਾ ਵੀ ਚਿਹਰਾ। ਬਾਕੀ ਸਿੰਗਾ ਸੁੰਗਾ ਤੇ ਇਹ ਵੀ ਸੋਹਣੀ ਲੈ ਜਾ।
ਕਾਲੀ ਭੈਣ ਸੋਹਣੀ ਵੇਖੋ, ਇਹ ਦੇਸੀ ਮੱਝ ਨਹੀਂ ਹੈਗੀ ਆ ਵੇਖੋ।
ਠੀਕ ਹੈ ਜੀ,
ਤੇ ਆਪਾਂ ਕਹੀਏ 10 ਕਿਲੋ ਵਾਲੇ ਕੋਲ ਲੀਟਰ ਮਾਰ ਕੇ ਮੈਂ ਕੰਡੇ ਵਾਲਾ ਖੜੇ ਸਾਡੇ ਕੋਲ।
ਠੀਕ ਹੈ ਜੀ,
ਦੁੱਧ 11 ਹੀ ਹੋਊਗਾ, 10 ਕਿਲੋ ਦੀ ਗਰੰਟੀ ਜੇ।
10 ਕਿਲੋ ਦੁੱਧ ਕਹਿੰਦੇ ਕਿ ਪੂਰਾ ਜਿਹੜਾ ਮੌਕੇ ਤੇ ਚਵਾ ਕੇ ਦਵਾਂਗੇ।
ਦੁੱਧ ਭਾਈ ਇਹ 14 ਕਿਲੋ ਹੀ।
ਠੀਕ ਹੈ।
ਤੁਹਾਨੂੰ ਪਤਾ ਇਹ ਵੰਡ ਵੁੰਡ ਖਾਣ ਵੀਰ ਜੀ, ਸੁੱਕਾ ਵੰਡ ਵੁੰਡ ਨਹੀਂ, ਉਹ ਤੁਹਾਨੂੰ ਪਤਾ ਪੱਠੇ ਆਗ ਉਗ ਹੋਏ ਦੁੱਧ ਦਿੰਦੀਆਂ।
ਹਾਂਜੀ ਹਾਂਜੀ
ਹੁਣ ਲੋਕੀ ਪਾਉਣ ਦੇ ਸਾਡੀ ਇਧਰ ਆਗ ਉਗ ਆਗਾ ਨੂੰ ਦੁੱਧ ਦੇਣਾ ਜੀ।
ਹਾਂਜੀ ਹਾਂਜੀ। ਤੇ ਇਹਦਾ ਮੁੱਲ?
ਇਹਦਾ ਮੁੱਲ ਭਾਈ 65,000 ਜੀ।
65,000।
ਹਾਂ, ਮਾਂ ਦਾ ਇਹ ਚੋਂ ਇੱਕ 64 ਦੀ ਇਹ ਦੇ ਦਾਂਗੇ, 64 ਦੀ ਉਹ ਜਿਹੜੀ ਮਰਜ਼ੀ ਕੋਲ ਤੇ ਭਾਵੇਂ ਆ ਲੈ।
ਵਿੱਚ ਕਰਨਾ ਮਾਨਤਾਨ ਹੋਰ? ਅੱਛਾ, 64 ਦੀ ਭਾਵੇਂ ਕੋਈ ਆਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ।
ਹਾਂ, ਉਹਦੀ ਕੱਟੀ ਜੇ, ਉਹ ਲਾ ਲਓ ਹਿਸਾਬ, ਇਹਦਾ ਕੱਟਾ ਜੇ।
ਤੇ ਅੱਛਾ, ਹਾਂਜੀ, ਇਹਦੇ ਮਗਰ ਕੱਟਾ ਹੈ।
ਹਾਂ,
ਤੇ ਬਾਕੀ ਕੋਈ ਆਪਣੀ ਤਸੱਲੀ ਕਰਕੇ ਖੜੇ ਹਨਾ।
ਜਿੱਦਾਂ ਮਰਜੀ ਚੋ ਚਵਾ ਕੇ ਕੋਈ ਭੂਰ ਛੱਟਾ ਥਣ ਘਾਟ ਵੱਧ ਹੋਵੇ।
ਠੀਕ ਹੈ।
ਇਹਦੀ 7 ਕਿਲੋ ਦੁੱਧ ਦੀ ਗਰੰਟੀ ਹੋਊਗੀ, ਉਹਦੀ ਆਪਣੀ 11 ਕਿਲੋ ਉੱਪਰ 10 ਕਿਲੋ ਦੀ ਗਰੰਟੀ ਆ।
ਠੀਕ ਹੈ। ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ, ਉਹਦੀ ਕੱਟੀ ਜੇ ਤੇ ਉਹਦਾ ਕੱਟਾ ਜੇ।
ਹਾਂ, ਬਾਕੀ ਕੋਈ ਵੀਰ ਆਪਣੀ ਇੱਥੇ ਆ ਕੇ ਤਸੱਲੀ ਕਰਕੇ ਵੇਚ ਚਾਖ ਕੇ ਖੜੇ ਜੀ।
ਤੇ ਗਾਂ ਦੀ ਤੁਹਾਡੇ ਸਾਹਮਣੇ ਹੁਣ ਆਈ ਆ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਸਿੰਘ ਵੇਖੋ ਝੋਟੀ ਦੇ, ਮਾਰੋ ਕੈਮਰਾ ਕਰਾ ਫੇਰ। ਸੀਲ ਝੋਟੀ ਬੜੀ ਹੈ ਵੀ, ਉਹ ਭਾਵੇਂ ਇੱਦਾਂ ਬੈਠ ਲਈ ਠੰਡੀ ਆ।
ਠੀਕ ਹੈ ਜੀ।
ਆਹੋ, ਕੋਈ ਲੱਤਾਂ ਲੁੱਤਾਂ ਮਾਰਨ ਨਹੀਂ ਹੈਗੀਆਂ।